ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਤੇ ਬਾਕੀ ਸਭ ਖੈਰ ਏ। ਦਿਲ ਹੀ ਉਦਾਸ ਏ ਤੇ ਬਾਕੀ ਸਭ ਖੈਰ ਏ। ਦੂਰ ਇੱਕ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ, ਕੱਚੀਆਂ ਸੀ ਕੰਧਾਂ, ਉਹਦਾ ਬੋੜਾ ਜਿਹਾ ਦਰ ਸੀ। ਅੰਮੀ ਮੇਰੀ ਚਿੰਤਾ ਤੇ ਬਾਪੂ ਮੇਰਾ ਡਰ ਸੀ। ਜਦੋਂ ਮੇਰੀ ਯਾਦ ਹਲੇ ਮਸਾਂ ਫੁੱਲ ਭਰ ਸੀ, ਉਦੋਂ ਦਾ ਹੀ ਖੁਸ਼ੀਆਂ ਦੇ ਨਾਲ ਸਾਡਾ ਵੈਰ। ਦਿਲ ਹੀ ਉਦਾਸ ਏ ਤੇ ਬਾਕੀ ਸਭ ਖੈਰ। ਦਿਲ ਹੀ ਉਦਾਸ ਏ ਤੇ ਬਾਕੀ ਸਭ ਖੈਰ। ਦੋਧਲੀ ਦਸੂਤੀ ਫੁੱਲ ਪਾਉਣ ਭੈਣਾਂ ਮੇਰੀਆਂ, ਖੁੱਲ੍ਹੀਆਂ ਨੇ ਕਿੱਕਰਾਂ ਤੇ ਖੁੱਲ੍ਹੀਆਂ ਨੇ ਬੇਰੀਆਂ। ਕੰਧਾਂ ਨਾਲੋਂ ਉੱਚੀਆਂ ਧਰੇਕਾਂ ਹੋਈਆਂ ਤੇਰੀਆਂ, ਤੋਰ ਡੋਲੀ ਤੋਰ ਮਾਏ ਕਾਹਦੀਆਂ ਨੇ ਦੇਰੀਆਂ। ਸਾਹ ਲੈ ਲੋਕਾ ਹਾਲੇ ਸਾਡੀ ਲੇਖਾਂ ਨਾਲ ਕੈੜ ਏ। ਦਿਲ ਹੀ ਉਦਾਸ ਏ ਤੇ ਬਾਕੀ ਸਭ ਖੈਰ ਏ। ਦਿਲ ਹੀ ਉਦਾਸ ਏ ਤੇ ਬਾਕੀ ਸਭ ਖੈਰ ਏ। ਮੈਲੀ ਜਿਹੀ ਰਾਤ ਦੀ ਉਹ ਧੁੰਦਲੀ ਸਵੇਰ ਸੀ, ਸੂਰਜ ਦੇ ਚੜ੍ਹਨੇ 'ਚ ਹਾਲੇ ਬੜੀ ਦੇਰ ਸੀ। ਪਿਤਾ ਪਰਦੇਸ ਗਿਆ ਜਦੋਂ ਪਹਿਲੀ ਵੇਰ ਸੀ, ਮੇਰੀ ਮਾਂ ਦੇ ਨੈਣਾਂ ਵਿੱਚ ਹੰਝ ਤੇ ਹਨੇਰ ਸੀ। ਹਾਲੇ ਤੀਕ ਨੈਣਾਂ ਵਿੱਚ ਮਾੜੀ ਮਾੜੀ ਗੈਰ ਏ। ਦਿਲ ਹੀ ਉਦਾਸ ਏ ਤੇ ਬਾਕੀ ਸਭ ਖੈਰ ਏ। ਦਿਲ ਹੀ ਉਦਾਸ ਏ ਤੇ ਬਾਕੀ ਸਭ ਖੈਰ ਏ। ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ। ਦਿਲ ਹੀ ਉਦਾਸ ਏ ਤੇ ਬਾਕੀ ਸਭ ਖੈਰ ਏ। ਦਿਲ ਹੀ ਉਦਾਸ ਏ ਤੇ ਬਾਕੀ ਸਭ ਖੈਰ ਏ।